ਸਤਨਾ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਿਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੈ ਆਣਾ ਦਰਗਹ ਪੜੀਐ ਤੀਨੇ ਲੇਖ ਖੋਟਾ ਕਾਮ ਨਾ ਆਵੇ ਵੇਖ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੈ ਆਣਾ ਦਰਗਹ ਪੜਿਏ ਤੀਨੇ ਲੇਖ ਖੋਟਾ ਕਾਮ ਨਾ ਆਵੇ ਵੇਖ ਨਾਨਕ ਜੀ ਵਿੱਚ ਰੂਪਾ ਹੋਏ ਖਰਾ ਖਰਾ ਆਖੈ ਸਭ ਕੋਈ ਰਹਾ ਕਾਦੀ ਕੂੜ ਬੋਲ ਮਲ ਖਾਏ ਬ੍ਰਾਹਮਣ ਆਵੇ ਜੀ ਹੰਕਾਏ ਜੋਗੀ ਜੁਗਤ ਨ ਜਾਣੇ ਅੰਤ ਤਿਨੇ ਓ ਜਾੜੇ ਕਾ ਬੰਦ ਸੋ ਜੋਗੀ ਜੋ ਜੁਗਤ ਪਛਾਣੈ ਗੁਰ ਪ੍ਰਸਾਦੀ ਏਕੋ ਜਾਣੈ ਕਾਜੀ ਸੋ ਜੋ ਉਲਟੀ ਕਰੈ ਗੁਰ ਪ੍ਰਸਾਦੀ ਜੀਵਤ ਮਰੈ ਸੋ ਬ੍ਰਾਹਮਣ ਜੋ ਬ੍ਰह्म ਵਿਚਾਰੈ ਆਪਤਰੈ ਸਗਲੇ ਕੁਲ ਤਾਰੈ ਦਾਰਸ ਬੰਦ ਸੋਈ ਦਿਲ ਧੋਵੈ ਮੁਸਲਮਾਨ ਸੋਈ ਮਲ ਖੋਵੈ ਪੜਿਆ ਬੁਝੈ ਸੋ ਪ੍ਰਵਾਣ ਜਿਸ ਤੇਰੇ ਦਰਗਾਹ ਕਾਨੀ ਸਾਨ ਦਰਸਬੰਦ ਸੋਈ ਦਿਲ ਤੋ ਵੈ ਮੁਸਲਮਾਨ ਸੋਈ ਮਲਖੋ ਵੈ ਪੜਿਆ ਬੁਝੈ ਸੋ ਪ੍ਰਵਾਣ ਜਿਸ ਤੇਰੇ ਦਰਗਾਹ ਕਾਨੀ ਸਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਨ ਆਇਦੇ ਪਵਿੱਤਰ ਹਕੂਨਾ ਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਜੀ ਦੇ ਤਨਸਰੀ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਇਹ ਮਨੁੱਖਾ ਸਰੀਰ ਮਾਨੋ ਇੱਕ ਕਾਗਜ਼ ਹੈ ਅਤੇ ਮਨੁੱਖ ਦਾ ਮਨ ਸਰੀਰ ਕਾਗਜ਼ ਉੱਤੇ ਲਿਖਿਆ ਹੋਇਆ ਦਰਗਾਹ ਪ੍ਰਵਨ ਹੈ ਪਰ ਮੂਰਖ ਮਨੁੱਖ ਆਪਣੇ ਮੱਥੇ ਦੇ ਇਹਲੇ ਲੇਖ ਨਹੀਂ ਪੜਦਾ ਭਾਵ ਇਹ ਸਮਝਣ ਦਾ ਯਤਨ ਨਹੀਂ ਕਰਦਾ ਕਿ ਉਸਤੇ ਪਿਛਲੇ ਕੀਤੇ ਕਰਮਾਂ ਅਨੁਸਾਰ ਕਿਹੋ ਜਿਹੇ ਸੰਸਕਾਰ ਲੇਖ ਉਸਤੇ ਮਨ ਵਿੱਚ ਮੌਜੂਦ ਹਨ ਜੋ ਉਸ ਨੂੰ ਗੁਣ ਹੋਰ ਪ੍ਰੇਰਣ ਹੁਣ ਹੋਰ ਪ੍ਰੇਰਣਾ ਕਰ ਰਹੇ ਹਨ ਮਾਇਆ ਦੇ ਤਿੰਨ ਗੁਣਾ ਦੇ ਅਸਰ ਹੇਠ ਰਹਿ ਕੇ ਕੀਤੇ ਹੋਏ ਕੰਮਾਂ ਦੇ ਸੰਸਕਾਰ ਰੱਬੀ ਨਿਯਮ ਅਨਸਾਰ ਹਰੇਕ ਮਨੁੱਖ ਦੇ ਮਨ ਵਿੱਚ ਉਕਰੇ ਜਾਂਦੇ ਹਨ ਪਰ हे ਭਾਈ ਵੇਖ ਜਿਵੇਂ ਕੋਈ ਖੋਟਾ ਸਿੱਕਾ ਕੰਮ ਨਹੀਂ ਆਉਂਦਾ ਤਿਵੇਂ ਖੋਟੇ ਕੀਤੇ ਕੰਮਾਂ ਦਾ ਖੋਟਾ ਸੰਸਕਾਰ ਲੇਖਪੀ ਕੰਮ ਨਹੀਂ ਆਉਂਦਾ हे ਨਾਨਕ ਜੇ ਰੁਪਏ ਆਦਕ ਸਿੱਕੇ ਵਿੱਚ ਚਾਂਦੀ ਹੋਵੇ ਤਾਂ ਹਰ ਕੋਈ ਉਸ ਨੂੰ ਖਰਾ ਸਿੱਕਾ ਆਖਦਾ ਹੈ ਇਸੇ ਤਰ੍ਹਾਂ ਜਿਸ ਮਨ ਵਿੱਚ ਪਵਿੱਤਰਤਾ ਹੋਵੇ ਉਸ ਨੂੰ ਖਰਾ ਆਖਿਆ ਜਾਂਦਾ ਹੈ ਠਹਿਰਾਓ ਕਾਜੀ ਜੋ ਇੱਕ ਪਾਸੇ ਤਾਂ ਇਸਲਾਮੀ ਧਰਮ ਦਾ ਨੇਤਾ ਹੈ ਤੇ ਦੂਜੇ ਪਾਸੇ ਹਾਕਮ ਵੀ ਹੈ ਰਿਸ਼ਵਤ ਦੀ ਖਾਤਰ ਸ਼ਰਈ ਕਾਨੂੰਨ ਵਾਰੇ ਝੂਠ ਬੋਲ ਕੇ ਹਰਾਮ ਦਾ ਮਾਲ ਰਿਸ਼ਵਤ ਖਾਂਦਾ ਹੈ ਬ੍ਰਾਹਮਣਾ ਕਰੋੜਾ ਸੋਦਰ ਅਖਵਾਉਂਦੇ ਬੰਦਿਆਂ ਨੂੰ ਦੁਖੀ ਕਰ ਕਰਕੇ ਤੇਤਿਸ਼ ਨਾਨਬੀ ਕਰਦਾ ਹੈ ਜੋਗੀ ਵੀ ਅੰਨਾ ਹੈ ਤੇ ਜੀਵਨ ਦੀ ਜਾਂਚ ਨਹੀਂ ਜਾਣਦਾ ਇਹ ਤਿੰਨੇ ਆਪਣੇ ਵੱਲੋਂ ਧਰਮ ਨੇਤਾ ਹਨ ਪਰ ਇਨ੍ਹਾਂ ਤਿੰਨਾਂ ਦੇ ਹੀ ਅੰਦਰ ਆਤਮਿਕ ਜੀਵਨ ਵੱਲ ਸੁੰਨ ਹੀ ਸੁੰਨ ਹੈ ਅਸਲ ਜੋਗੀ ਉਹ ਹੈ ਜੋ ਜੀਵਨ ਦੀ ਸਹੀ ਜਾਚ ਸਮਝਦਾ ਹੈ ਤੇ ਗੁਰੂ ਦੀ ਕਿਰਪਾ ਨਾਲ ਇੱਕ ਪਰਮਾਤਮਾ ਨਾਲ ਡੂੰਗੀ ਸਾਂਝ ਪਾਉਂਦਾ ਹੈ ਕਾਜੀ ਉਹ ਹੈ ਜੋ ਸੁਰਤ ਨੂੰ ਹਰਾਮ ਦੇ ਮਾਲ ਵੱਲੋਂ ਮੋੜਦਾ ਹੈ ਜੋ ਗੁਰੂ ਦੀ ਕਿਰਪਾ ਨਾਲ ਦੁਨੀਆਂ ਵਿੱਚ ਰਹਿੰਦਾ ਹੋਇਆ ਦੁਨਿਆਵੀ ਖਾਸ਼ਿਆਂ ਵੱਲੋਂ ਵਰਤਦਾ ਹੈ ਬ੍ਰਾਹਮਣ ਉਹ ਹੈ ਜੋ ਸਰਵ ਵਿਆਪਕ ਪ੍ਰਭੂ ਵਿੱਚ ਸੁਰਤ ਜੋੜਦਾ ਹੈ ਇਸ ਤਰ੍ਹਾਂ ਆਪ ਵੀ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਦਾ ਹੈ ਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਵੀ ਲੰਘਾ ਲੈਂਦਾ ਹੈ। ਉਹੀ ਮਨੁੱਖ ਅਕਲਵੰਦ ਹੈ ਜੋ ਆਪਣੇ ਦਿਲ ਵਿੱਚ ਟਿਕੀ ਹੋਈ ਬੁਰਾਈ ਨੂੰ ਦੂਰ ਕਰਦਾ ਹੈ। ਉਹੀ ਮੁਸਲਮਾਨ ਹੈ ਜੋ ਮਨ ਵਿੱਚੋਂ ਵਿਕਾਰਾਂ ਦੇ ਮੈਲ ਦੀ ਨਾਸ ਕਰਦਾ ਹੈ। ਉਹੀ ਵਿਦਵਾਨ ਹੈ ਜੋ ਜੀਵਨ ਦਾ ਸਹੀ ਰਸਤਾ ਸਮਝਦਾ ਹੈ। ਉਸ ਦੇ ਮੱਥੇ ਉੱਤੇ ਦਰਗਾਹ ਦਾ ਟਿੱਕਾ ਲੱਗਦਾ ਹੈ। ਉਹੀ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਟੂਡੇ ਜੋ ਕਵਨਾਵਾ ਫ্রম ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟ ਡਾਈ ਆਵਰ ਫਰਸਟ ਗੁਰੂ ਗੁਰੂ ਨਾਨਕ ਦੇਵ ਜੀ ਅੰਡਰ ਹੈਡਿੰਗ ਤਨਾਸਰੀ ਫਰਸਟ ਮਹਿਲ ਗੁਰੂ ਸਾਹਿਬ ਜੀ ਸੇਡ ਥੈਟ ਦ ਬੋਡੀ ਇਜ਼ ਦ ਪੇਪਰ ਐਂਡ ਦ ਮਾਈਂਡ ਇਜ਼ ਦ ਇਨਸਕ੍ਰਿਪਸ਼ਨ ਰਿਟਨ ਅਪਨ ਇਟ ਦ ਇਗਨੋਰੈਂਟ ਫੂਲ ਡਸ ਨਾਟ ਰੀਡ what is written on his forehead in the court of the lord three inscriptions are recorded behold the counterfeit coin is worthless there nanak if there is a silver in it then everyone proclaims it is genuine it is genuine pause the causing Tells lies and eats filth. The Brahman kills and then takes cleansing breaths. The yogi is blind and does not know the way. The three of them devise their own destructions. He alone is a yogi who understands the way. By Guru's grace, he knows the one Lord. He alone is the Qazi who turns away from the world and who, by Guru's grace, remains dead while yet alive. He alone is a Brahman who contemplates God. He saves himself and saves all his generations as well. One who cleanses his own mind is wise. One who cleanses Himself of impurity is a Muslim. One who reads the and understands is acceptable. Upon his forehead is insignia of the court of the Lord. Ji ka khalsa. Ji ki fateh.